ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਬਹੁਤ ਅੱਗੇ ਆ ਚੁੱਕੇ ਨੇ। ਆਪਾਂ ਆਪਣੇ ਸਾਰੇ ਬੱਚੇ ਜਿਹੜੇ ਆ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਈਏ। ਤੁਹਾਨੂੰ ਮੈਂ ਇੱਕ ਗੱਲ ਹੋਰ ਵੀ ਦੱਸਾਂਗੀ ਕਿ ਆਪਾਂ ਪ੍ਰਾਈਵੇਟ ਸਕੂਲਾਂ ਵੱਲ ਵਧਦੇ ਹਾਂ, ਜੀ ਸਦਕੇ ਤੁਸੀਂ ਪ੍ਰਾਈਵੇਟ ਸਕੂਲਾਂ ਵੱਲ ਜਾਓ, ਪਰ ਮੈਂ ਤੁਹਾਨੂੰ ਉਹਨਾਂ ਦੀ ਇੱਕ ਪ੍ਰੋਬਲਮ ਵੀ ਦੱਸਾਂਗੀ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਉਣ ਲਈ ਰੱਖੇ ਜਾਂਦੇ ਨੇ, ਉਹ ਜਸਟ ਜਿਵੇਂ 100 ਟੀਚਰ ਬਣਨ ਦੇ ਲਈ ਕੋਰਸ ਕਰਦੇ ਨੇ, ਉਹਨਾਂ ਵਿੱਚੋਂ 10 ਹੀ ਚੱਕੇ ਜਾਂਦੇ ਹੈ। ਉਹ 10 ਉਹ ਹੁੰਦੇ ਹੈ ਜਿਹੜੇ ਬਹੁਤ ਜ਼ਿਆਦਾ ਇੰਟੈਲੀਜੈਂਟ ਹੁੰਦੇ ਨੇ, ਜਿਨ੍ਹਾਂ ਦੇ ਵੱਧ ਮਾਰਕਸ ਹੁੰਦੇ ਨੇ, ਉਹਨਾਂ ਨੂੰ ਸਰਕਾਰੀ ਨੌਕਰੀ ਮਿਲਦੀ ਹੈ। ਤਾਂ ਮੈਨੂੰ ਤੁਸੀਂ ਦੱਸੋ ਕਿ ਤੁਸੀਂ ਆਪਣੇ ਬੱਚਿਆਂ ਨੂੰ ਅਖੀਰਲੇ 10 ਕੋਲ ਪੜ੍ਹਾਉਣਾ ਚਾਹੋਗੇ ਕਿ ਪਹਿਲੇ 10 ਕੋਲ ਪੜ੍ਹਾਉਣਾ ਚਾਹੋਗੇ? ਬਿਹਤਰ ਕੀ ਹੋਏਗਾ? ਬਿਹਤਰ ਇਹੀ ਹੋਏਗਾ ਕਿ ਜਿਹੜੇ ਸਭ ਤੋਂ ਇੰਟੈਲੀਜੈਂਟ ਔਰ ਜ਼ਿਆਦਾ ਮਿਹਨਤੀ ਟੀਚਰ ਨੇ, ਉੱਥੇ ਆਪਾਂ ਆਪਣੇ ਬੱਚਿਆਂ ਨੂੰ ਪਾਈਏ। ਦੇਖੋ, ਮੈਂ ਇਹ ਨਹੀਂ ਕਹਿੰਦੀ ਕਿ ਅਸੀਂ ਸਾਰੇ ਬਹੁਤ ਸੋਹਣਾ ਪੜ੍ਹਾਉਂਦੇ ਹਾਂ, ਬਹੁਤ ਕੁਝ ਕਰਦੇ ਹਾਂ। ਦੇਖੋ, ਜੇ ਮੇਰੇ ਸਕੂਲ ਦੇ ਵਿੱਚ 30 ਟੀਚਰ ਨੇ, ਤਾਂ ਉਹਦੇ ਚੋਂ 20-25 ਟੀਚਰ ਬਹੁਤ ਮਿਹਨਤ ਨਾਲ ਕੰਮ ਕਰ ਰਹੇ ਨੇ। ਦੇਖੋ, ਪੰਜ ਦੀ ਤਾਂ ਕਈ ਵਾਰੀ ਆਦਤ ਵੀ ਹੁੰਦੀ ਹੈ ਕਿ ਕੋਈ ਥੋੜ੍ਹਾ ਘੱਟ ਕੰਮ ਕਰਨਾ ਚਾਹੁੰਦਾ ਹੈ, ਪਰ ਕੰਮ ਸਾਰੇ ਕਰ ਰਹੇ ਨੇ, ਇਹ ਨਹੀਂ ਹੈ ਕਿ ਨਹੀਂ ਕਰ ਰਹੇ। ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗੀ ਕਿ ਆਪਣੇ ਬੱਚਿਆਂ ਨੂੰ ਬਿਹਤਰ ਟੀਚਰ ਕੋਲ ਭੇਜੋ। ਮੈਂ ਤਾਂ ਕਦੀ ਇਹ ਵੀ ਨਹੀਂ ਸੋਚਿਆ ਕਿ ਬਿਹਤਰ ਸਕੂਲਾਂ 'ਚ ਭੇਜੋ, ਮੈਂ ਕਹਿੰਦੀ ਹਾਂ ਬਿਹਤਰ ਟੀਚਰ ਹੋਣਾ ਚਾਹੀਦਾ ਹੈ। ਅਸੀਂ ਜਦੋਂ ਪੜ੍ਹਦੇ ਸੀ, ਅਸੀਂ ਟਾਟਾਂ ਤੇ ਬੈਠ ਕੇ ਰੇਤੇ ਦੇ ਵਿੱਚ ਪੜ੍ਹਦੇ ਸੀਗੇ ਤੇ ਬਾਹਰ ਕੰਧਾਂ ਦੇ ਵਿੱਚ ਬਲੈਕ ਬੋਰਡ ਲਗਾਏ ਹੁੰਦੇ ਸੀ। ਤਾਂ ਅੱਜ ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਅਸੀਂ ਟਾਟਾਂ ਕਰਕੇ ਨਹੀਂ ਇੱਥੇ ਪਹੁੰਚੇ, ਅਸੀਂ ਰੇਤੇ ਕਰਕੇ ਇੱਥੇ ਨਹੀਂ ਪਹੁੰਚੇ, ਅਸੀਂ ਆਪਣੇ ਮਿਹਨਤੀ ਤੇ ਇੰਟੈਲੀਜੈਂਟ ਟੀਚਰਾਂ ਕਰਕੇ ਇੱਥੇ ਪਹੁੰਚੇ ਹਾਂ। ਸੋ ਇਹ ਨਾ ਦੇਖਿਆ ਕਰੋ ਕਿ ਸਕੂਲ ਦਾ ਰੰਗ ਕਿੱਦਾਂ ਦਾ ਹੈ, ਸਕੂਲ 'ਚ ਬੈਂਚ ਕਿੱਦਾਂ ਦੇ ਨੇ, ਸਕੂਲ ਦੇ ਟੀਚਰ ਕਿੱਦਾਂ ਦੇ ਆ, ਉਹਨਾਂ ਨੇ ਕੀ ਕਰ ਰਹੇ ਆ। ਲੇਕਿਨ ਜਿਹੜਾ ਟੀਚਰ ਮਿਹਨਤੀ ਹੈ, ਚੰਗੇ ਨੰਬਰ ਲੈ ਕੇ ਮਿਹਨਤ ਕਰਕੇ ਪੜ੍ਹਿਆ ਹੈ, ਉਹ ਤੁਹਾਡੇ ਬੱਚੇ ਨੂੰ ਵੀ ਵਧੀਆ ਬਣਾਏਗਾ। ਸੋ ਮੈਂ ਇਹ ਬੇਨਤੀ ਜ਼ਰੂਰ ਪਿੰਡ ਦੇ ਵਿੱਚ ਕਰਨ ਆਈ ਹਾਂ। ਜਿਵੇਂ ਕਿ ਮੈਂ ਸੁਣ ਰਹੀ ਸੀ, ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਵੀ ਤੁਸੀਂ ਸਾਰੇ ਮਹਿਮਾਨ ਇੱਥੇ ਆਏ ਹੋਏ ਹੋ ਤਾਜਪੋਸ਼ੀ 'ਚ ਸ਼ਾਮਲ ਹੋਣ ਲੱਗਿਆਂ, ਤਾਂ ਆਪਣੇ ਪਿੰਡਾਂ ਤੱਕ ਮੇਰਾ ਇਹ ਸੁਨੇਹਾ ਜ਼ਰੂਰ ਲੈ ਕੇ ਜਾਓ, ਕੋਈ ਵੀ ਸਰਕਾਰੀ ਸਕੂਲ ਹੋਵੇ, ਉੱਥੇ ਟੀਚਰ ਵਧੀਆ ਤੇ ਇੰਟੈਲੀਜੈਂਟ ਹੀ ਬੈਠਾ ਹੈ। ਇਸ ਕਰਕੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪਾਓ, ਆਪਣੇ ਆਸ-ਪਾਸ ਸਭ ਨੂੰ ਕਹੋ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਪੈਸਾ ਹੀ ਨਹੀਂ ਲੱਗਦਾ, ਗਰੀਬ ਵੀ ਪੜ੍ਹਾ ਸਕਦਾ ਹੈ, ਅਮੀਰ ਵੀ ਪੜ੍ਹਾ ਸਕਦਾ ਹੈ, ਜਿਹੜਾ ਮਰਜ਼ੀ ਆ ਜਾਏ, ਅਸੀਂ ਤਾਂ ਉਹਨੂੰ ਬਿਹਤਰ ਬਣਾਉਣਾ ਹੈ। ਮੈਂ ਤੁਹਾਨੂੰ ਦੱਸ ਸਕਦੀ ਹਾਂ, ਮੇਰੇ ਕੋਲ ਬਹੁਤ ਸਾਰੀਆਂ ਉਦਾਹਰਨਾਂ ਨੇ ਮੇਰੇ ਸਕੂਲ ਦੇ ਵਿੱਚ ਕਿ ਜਿਹੜੇ ਬੱਚੇ ਮੇਰੇ ਕੋਲ ਪ੍ਰਾਈਵੇਟ ਸਕੂਲਾਂ ਤੋਂ, ਤੁਹਾਡੇ ਆਸ-ਪਾਸ ਦੇ, ਇੱਥੇ ਘੱਗਾ ਜਾਂ ਆਸ-ਪਾਸ ਜਿਹੜੇ ਪ੍ਰਾਈਵੇਟ ਸਕੂਲ ਨੇ, ਉਹ ਆਏ ਨੇ, ਕੁਛ ਨਹੀਂ ਹੈ ਉਹਨਾਂ ਵਿੱਚ, ਕੁਛ ਵੀ ਨਹੀਂ ਹੈ। ਮੇਰੇ ਕੋਲ ਆਉਂਦੇ ਨੇ ਸਾਈਨ ਕਰਵਾਉਣ ਲਈ, "ਹਾਂ ਪੁੱਤ, ਕਿੱਥੇ ਪੜ੍ਹਿਆ?" "ਮੈਂ ਫਲਾਣੇ ਸਕੂਲ 'ਚ ਪੜ੍ਹਿਆ।" ਚੰਗੇ ਸਕੂਲ ਦਾ ਨਾਮ ਲੈਂਦਾ ਹੈ, "ਚੱਲਿਆ ਬਸ ਮੈਂ ਫੌਜ 'ਚ ਭਰਤੀ ਹੋਣ ਵਾਸਤੇ।"
ਠੀਕ ਹੈ, 4 ਸਾਲ ਦਾ ਅਗਨੀਵੀਰ ਬਣਨ ਲਈ ਚੱਲਿਆ। ਮੈਨੂੰ ਦੱਸੋ ਵੀ ਤੁਸੀਂ ਐਡੀਆਂ ਥੱਬੇ ਭਰ ਭਰ ਕੇ ਫੀਸਾਂ ਉੱਥੇ ਦਿੱਤੀਆਂ, ਕੀ ਉਹਨੂੰ ਅਗਨੀਵੀਰ ਬਣਾਉਣ ਲਈ ਦਿੱਤੀਆਂ? ਤੁਸੀਂ ਇੱਕ, ਮੈਂ ਆਪਣਾ ਬੱਚਾ ਵੀ ਕਹਿੰਦੀ ਹਾਂ ਤੇ ਮੈਂ ਆਪਣੇ ਸਕੂਲ ਦੇ ਬੱਚਿਆਂ ਦਾ ਵੀ ਫਰਕ ਦੇਖਦੀ ਹਾਂ ਕਿ ਜਿਹੜੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ ਟੀਚਰਾਂ ਦੀ ਕਦਰ ਕਰਨੀ ਸਿਖਾਈ ਜਾਂਦੀ ਹੈ। ਜਦੋਂ ਟੀਚਰ ਦੀ ਕਦਰ ਕਰਨੀ ਸਿਖਾਈ ਜਾਂਦੀ ਹੈ ਨਾ, ਉਹ ਘਰ ਜਾ ਕੇ ਆਪਣੇ ਮਾਂ-ਬਾਪ ਦੀ ਵੀ ਕਦਰ ਕਰਦਾ ਹੈ। ਤੁਸੀਂ ਮੈਨੂੰ ਦੱਸੋ, ਪ੍ਰਾਈਵੇਟ ਸਕੂਲਾਂ ਦੇ ਬੱਚੇ ਮੇਰੇ ਕੋਲ ਜਿਹੜੇ ਆਏ ਨੇ, ਜਿੰਨਾ ਉਹ ਮੈਨੂੰ ਤੰਗ ਕਰਦੇ ਨੇ, ਕੋਈ ਨਹੀਂ ਕਰਦਾ। ਮੇਰੇ ਸਕੂਲ ਦਾ ਮਾਹੌਲ ਜਦੋਂ ਖਰਾਬ ਹੁੰਦਾ ਹੈ, ਉਹ ਉਹਨਾਂ ਕਰਕੇ ਹੁੰਦਾ ਹੈ। ਤਾਂ ਜੇ ਉਹ ਬੱਚਿਆਂ ਨੂੰ ਪਤਾ ਹੀ ਨਹੀਂ ਅਸੀਂ ਗੱਲ ਕਿਵੇਂ ਕਰਨੀ ਹੈ, ਤੇ ਫਿਰ ਅਸੀਂ ਉੱਥੇ ਪੜ੍ਹਾਇਆ ਕਿਉਂ ਉਹਨਾਂ ਨੂੰ? ਜੇ ਤੁਸੀਂ ਚੰਗਾ ਸਮਾਜ ਸਿਰਜਣਾ ਚਾਹੁੰਦੇ ਹੋ ਨਾ, ਤਾਂ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਭੇਜੋ। ਉੱਥੇ ਅਸੀਂ ਬੱਚਿਆਂ ਨੂੰ, ਪਰ ਤਕੜਾ ਬਿਜ਼ਨਸਮੈਨ ਵੀ ਤਾਂ ਬਣ ਹੀ ਸਕਦਾ ਨਾ। ਜੇ ਬੱਚਿਆਂ ਦੇ ਕੋਲ ਪਿੰਡਾਂ ਦੇ ਵਿੱਚ ਤੁਹਾਡੇ ਆਸ-ਪਾਸ ਦੇ ਬੱਚੇ ਅਮੀਰ ਹੋਣਗੇ, ਚੰਗੇ ਬਿਜ਼ਨਸ ਕਰਨਗੇ, ਇਸ ਇਲਾਕੇ ਦਾ ਹੀ ਨਾਮ ਹੋਏਗਾ, ਇਹ ਇਲਾਕਾ ਡਿਵੈਲਪ ਕਰੇਗਾ। ਸੋ ਮੇਰੀ ਇਹ ਵਾਲੀ ਰਿਕੁਐਸਟ ਤੁਹਾਡੇ ਪਿੰਡ ਵਾਲੇ ਸਾਰਿਆਂ ਨੂੰ ਹੈ ਕਿ ਪੂਰੀ ਪੂਰੀ ਆਪਣੀ ਕੋਸ਼ਿਸ਼ ਵਾਹ ਲਾ ਦਿਓ ਕਿ ਪ੍ਰਾਈਵੇਟ ਸਕੂਲ, ਸਰਕਾਰੀ ਸਕੂਲ ਕੋਈ ਵੀ ਹੋਵੇ, ਤੁਸੀਂ ਆਪਣੇ ਬੱਚੇ ਉੱਥੇ ਭੇਜਣੇ ਹੀ ਭੇਜਣੇ ਨੇ। ਵੱਧ ਤੋਂ ਵੱਧ ਬੱਚੇ ਭੇਜੋ। ਪੈਸੇ ਨਹੀਂ ਲੱਗਦੇ, ਕੁਝ ਨਹੀਂ ਲੱਗਦਾ, ਪਰ ਟੀਚਰ ਬਹੁਤ ਵਧੀਆ ਨੇ। ਮੈਂ ਆਪਣੇ ਆਪ ਦਾ ਤੁਹਾਨੂੰ ਕਹਿ ਰਹੀ ਹਾਂ ਕਿ ਅਸੀਂ ਟਾਟ ਤੇ ਰੇਤ ਤੇ ਬੈਠ ਕੇ ਕੰਧਾਂ ਤੇ, ਬਾਹਰਲੀਆਂ ਕੰਧਾਂ ਤੇ ਸਾਡੇ ਬਲੈਕ ਬੋਰਡ ਹੁੰਦੇ ਸੀ ਪਟਿਆਲਾ ਸ਼ਹਿਰ ਦੇ ਵਿੱਚ, ਤੇ ਅਸੀਂ ਉੱਥੇ ਬੈਠ ਕੇ ਪੜ੍ਹੇ ਹਾਂ, ਤਾਂ ਕੀ ਫਰਕ ਪੈਂਦਾ ਉਹਦੇ ਨਾਲ? ਪਰ ਹੁਣ ਮੈਂ ਦੱਸਦੀ ਹਾਂ ਕਿ ਹੁਣ ਇਸ ਤਰ੍ਹਾਂ ਨਹੀਂ ਹੈ। ਹੁਣ ਤਾਂ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਬੈਂਚ ਵਗੈਰਾ ਸਭ ਕੁਝ, ਪ੍ਰੋਜੈਕਟਰ, ਕਰੋੜਾਂ ਰੁਪਏ ਦਾ ਸਮਾਨ ਸਾਡੇ ਸਕੂਲਾਂ ਦੇ ਵਿੱਚ ਲੱਗਿਆ ਹੋਇਆ, ਸਰਕਾਰਾਂ ਨੇ ਦਿੱਤਾ ਸਾਨੂੰ, ਠੀਕ ਹੈ। ਤੇ ਸਕੂਲ ਆਫ ਐਮੀਨੈਂਸ 'ਚ ਬਹੁਤ ਸਾਰੀਆਂ ਅਲੱਗ ਤੋਂ ਜਿਹੜੀਆਂ ਸੁਵਿਧਾਵਾਂ ਨੇ, ਹੁਣ ਉਹਨਾਂ ਦਾ ਪੇਪਰ ਹੋਣ ਜਾ ਰਿਹਾ ਹੈ। 8ਵੀਂ ਤੇ 10ਵੀਂ ਦੇ ਬੱਚੇ ਜਿੰਨੇ ਵੀ ਤੁਹਾਡੇ ਹੈਗੇ ਆ, ਭਾਵੇਂ ਉਹ ਪ੍ਰਾਈਵੇਟ ਸਕੂਲ ਦੇ ਆ, ਭਾਵੇਂ ਸਰਕਾਰੀ ਸਕੂਲਾਂ ਦੇ ਆ, ਅਪਲਾਈ ਕਰਨ। ਸਕੂਲ ਆਫ ਐਮੀਨੈਂਸ the paper ਹੋਏਗਾ, ਪੇਪਰ ਤੋਂ ਬਾਅਦ ਉਹਨਾਂ ਦੀ ਸਿਲੈਕਸ਼ਨ ਹੋਏਗੀ। 4000 ਰੁਪਏ ਦੀ ਤਾਂ ਇੱਕ ਬੱਚੇ ਨੂੰ ਵਰਦੀ ਦਿੱਤੀ ਜਾਂਦੀ ਹੈ ਉਹਦੇ 'ਚ, ਫਸਟ ਕਲਾਸ ਵਰਦੀ ਹੈ। ਤੁਸੀਂ ਸਾਡਾ ਸਕੂਲ ਵਿਜ਼ਿਟ ਕਰੋ, ਮੈਂ ਤੁਹਾਨੂੰ ਮਿਲਾਵਾਂਗੀ ਵੀ, ਦੱਸਾਂਗੀ ਵੀ। ਬਹੁਤ ਕੁਝ ਹੈ ਸਾਡੇ ਕੋਲ, ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਕੁਝ ਹੈ। ਤੇ ਐਮਐਲਏ ਸਾਹਿਬ ਨੂੰ ਮੈਂ ਇਹ ਬੇਨਤੀ ਕਰਾਂਗੀ ਕਿ ਸਾਡੀਆਂ ਜਿਹੜੀਆਂ ਪ੍ਰੋਬਲਮਸ ਮੈਂ ਦੱਸਦੀ ਰਹਿੰਦੀ ਹਾਂ ਸਰ, ਉਹ ਪਲੀਜ਼, ਹੈ ਨਾ, ਕਿ ਜਿੰਨੇ ਸਟਾਫ ਦੀ ਕਮੀ ਹੈ ਜਾਂ ਕੁਛ ਹੈ, ਥੋੜਾ ਸਾਡਾ ਕਰਵਾ ਦਿਓ ਸਰ। ਸਿੱਖਿਆ ਮੰਤਰੀ ਸਾਹਿਬ ਨੂੰ ਕਹਿ ਕੇ ਸਾਡਾ ਜ਼ਰੂਰ ਕਰਵਾਓ ਜੀ। ਸਾਡੇ ਕੁਝ ਟੀਚਰਸ ਇੱਥੇ ਉਹਨਾਂ ਨੇ ਆਰਡਰ ਕੀਤੇ ਹੋਏ ਨੇ, ਉਹ ਜੁਆਇਨ ਨਹੀਂ ਕਰ ਰਹੇ ਕਿਉਂਕਿ ਉਹ ਸਟੇਸ਼ਨ ਜਿਹੜਾ ਨਾ ਚੇਂਜ ਕਰਾ ਜਾਂਦੇ ਆ ਉੱਪਰਲੇ ਲੈਵਲ ਤੇ, ਨੀਚਲੇ ਲੈਵਲ ਤੇ ਲੈ ਦੇ ਕਰਕੇ ਜਾਂ ਸਿਫਾਰਸ਼ਾਂ ਪਾ ਕੇ ਕਰ ਜਾਂਦੇ ਆ। ਉਹ ਮੇਰੇ ਦੋ ਤਿੰਨ ਕੇਸ ਇਸ ਤਰ੍ਹਾਂ ਦੇ ਵੀ ਹੈ। ਪਲੀਜ਼ ਮੇਰਾ ਜਿਹੜਾ ਹੈ ਉਹਨਾਂ ਨੂੰ ਕਹੋ ਕਿ ਨਾ ਚੇਂਜ ਕਰਨ, ਕਿਉਂਕਿ ਸਕੂਲ ਆਫ ਐਮੀਨੈਂਸ ਨਾ ਪੜ੍ਹਾਉਣ ਲੱਗਿਆਂ ਲੋਕੀ ਡਰਨ ਵੀ ਲੱਗ ਪਏ ਆ ਵੀ ਪਤਾ ਨਹੀਂ ਇੱਥੇ ਕੀ ਹੋਊਗਾ, ਜਦ ਕਿ ਅਸੀਂ ਉੱਥੇ ਆ, ਕੋਈ ਵਾਧੂ ਕੰਮ ਨਹੀਂ ਹੈ, ਕੋਈ ਕੁਛ ਨਹੀਂ ਹੈ, ਉਹੀ ਬੱਚੇ ਨੇ, ਮਿਹਨਤ ਨਾਲ ਪੜ੍ਹਾਉਣਾ, ਬਸ ਹੋਰ ਕੁਛ ਨਹੀਂ ਕਰਨਾ ਹੈ। ਠੀਕ ਹੈ ਜੀ, thank you sir, thank you, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।